ਉਹ ਡਿਸਮਿਸ ਕੀਤਾ ਹੈਗਾ ਐਸਆਈ ਮੰਗਤ ਰਾਮ ਨੂੰ, ਪੂਰਾ ਦੱਸ ਦਿਓ ਮਾਮਲਾ।
ਜਿੱਦਾਂ ਤੁਹਾਨੂੰ ਪਤਾ ਹੈਗਾ, ਜਿਹੜਾ ਸਾਡੇ ਇੱਥੇ ਬੱਤੀ ਬਾਬਾ ਖੇਲ ਮੁਕੱਦਮਾ ਦਰਜ ਹੋਇਆ ਹੈਗਾ, ਮੁਕੱਦਮਾ ਨੰਬਰ 230, ਜਿਹਦੇ ਵਿੱਚ ਇੱਕ ਨਾਬਾਲਗ ਬੱਚੀ ਦੀ ਜਿਹੜੀ ਡੈਥ ਹੋਈ ਸੀਗੀ, ਉਹਦੇ ਵਿੱਚ ਅਸੀਂ ਮਿਤੀ 23 ਤਰੀਕ ਨੂੰ ਜਿਹੜਾ ਹੈਗਾ ਉਹ ਉਹਦੇ ਵਿੱਚ ਮੰਗਤ ਰਾਮ ASI ਜਿਹੜਾ ਉੱਥੇ ਮੌਕੇ ਤੇ ਗਿਆ ਸੀਗਾ, ਉਹਨੂੰ ਅਸੀਂ 23 ਤਰੀਕ ਨੂੰ ਸਸਪੈਂਡ ਕਰਕੇ ਉਹਦੀ ਵਿਭਾਗੀ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਸੀਗੀ। ਤੇ ਅੱਜ ਜਿਹੜਾ ਹੈਗਾ ਉਹਨੂੰ ਮਹਿਕਮੇ ਤੋਂ ਬਾਅਦ ਜਦੋਂ ਮੁਕੱਦਮਾ ਦਰਜ ਤੋਂ ਬਾਅਦ ਡੂੰਘਾਈ ਨਾਲ ਜਿਹੜੀ ਇਹਦੀ ਜਾਂਚ ਕੀਤੀ ਗਈ, ਉਸ ਜਾਂਚ 'ਚ ਇਹ ਪਾਇਆ ਗਿਆ ਹੈਗਾ ਕਰਕੇ ਵੀ ਇਹਦੀ ਜਿਹੜੀ ਬਹੁਤ ਨਲਾਇਕੀ ਹੈਗੀ ਆ ਔਰ ਇਹਨੇ ਆਪਣੀ ਡਿਊਟੀ ਜਿਹੜੀ ਹੈਗੀ ਆ ਉਹ ਪ੍ਰੋਪਰ ਤਰੀਕੇ ਨਾਲ ਜਿਹੜੀ ਨਹੀਂ ਕੀਤੀ ਔਰ ਅਣਗਹਿਲੀ ਕੀਤੀ ਹੈਗੀ ਆ, ਔਰ ਇਸ ਕਰਕੇ ਜਿਹੜਾ ਹੈਗਾ ਉਹਨੂੰ ਮਹਿਕਮੇ ਤੋਂ ਜਿਹੜਾ ਹੈਗਾ ਬਰਖਾਸਤ ਕਰ ਦਿੱਤਾ ਗਿਆ।
ਸਸਪੈਂਡ ਕਦੋਂ ਕੀਤਾ ਗਿਆ ਸੀ, ਉਸ ਦੇ ਬਾਰੇ ਵੀ ਦੱਸ ਦਿਓ, ਕੀ ਅਣਗਹਿਲੀ ਪਾਈ ਗਈ ਸੀ?
ਮਿਤੀ 23 ਤਰੀਕ ਨੂੰ ਜਿਹੜਾ ਹੈਗਾ ਜਦੋਂ ਇਨੀਸ਼ੀਅਲ ਸਟੇਜ ਦੇ ਉੱਤੇ ਇਹ ਗੱਲ ਸਾਹਮਣੇ ਆਈ ਸੀ ਵੀ ਇਹ ਮੌਕੇ ਪਰ ਗਿਆ ਸੀਗਾ, ਉਦੋਂ ਅਸੀਂ ਇਹਨੂੰ ਸਸਪੈਂਡ ਕਰਕੇ ਡਿਪਾਰਟਮੈਂਟ ਇਨਕੁਆਇਰੀ ਜਿਹੜੀ ਹੈਗੀ ਇਹਦੀ ਇਨੀਸ਼ੀਏਟ ਕੀਤੀ ਸੀਗੀ। ਉਸ ਤੋਂ ਬਾਅਦ ਮੁਕੱਦਮਾ ਦਰਜ ਹੋਣ ਤੋਂ ਬਾਅਦ ਜਦੋਂ ਇਹਦੀ ਡੂੰਘਾਈ ਨਾਲ ਇਹ ਜਾਂਚ ਕੀਤੀ ਗਈ ਕਿ ਵਾਕਈ ਹੀ ਇਹ ਜਦੋਂ ਉੱਥੇ ਮੌਕੇ ਤੇ ਗਿਆ ਸੀਗਾ, ਇਹਨੇ ਆਪਣੀ ਡਿਊਟੀ ਪ੍ਰਤੀ ਜਿਹੜਾ ਹੈਗਾ ਲਾਪਰਵਾਹੀ ਵਰਤੀ ਹੈਗੀ ਆ ਔਰ ਡਿਊਟੀ ਸਹੀ ਤਰੀਕੇ ਨਾਲ ਢੰਗ ਨਾਲ ਨਹੀਂ ਕੀਤੀ ਹੈਗੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਮਹਿਕਮੇ ਤੋਂ ਇਹਨੂੰ ਜਿਹੜਾ ਹੈਗਾ ਬਰਖਾਸਤ ਕਰ ਦਿੱਤਾ ਗਿਆ।
ਸਰ, ਉਸ ਵੇਲੇ ਚਾਰ ਮੁਲਾਜ਼ਮ ਹੋਰ ਸੀ ਨਾਲ।
ਉਹਦੇ ਵਿੱਚ ਇਹ ਜਿਹੜਾ ASI Mangat Ram ਨੂੰ ਜਿਹੜਾ ਬਰਖਾਸਤ ਕਰ ਦਿੱਤਾ ਗਿਆ ਹੈਗਾ ਔਰ ਜਿਹੜੇ ਦੋ PCR ਦੇ ਮੁਲਾਜ਼ਮ ਜਿਹੜੇ ਹੈਗੇ, ਜਿਹੜੇ ਸਾਡੀ ਰੋਮੀਓ ਚੱਲਦੀ ਹੈਗੀ ਆ, ਉਹ ਵੀ ਮੌਕੇ ਦੇ ਉੱਤੇ ਗਏ ਸੀਗੇ। ਉਹਨਾਂ ਨੂੰ ਜਿਹੜਾ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਉਹ ਸਸਪੈਂਡ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਹੈ ਵਿਭਾਗੀ ਕਾਰਵਾਈ ਜਿਹੜੀ ਅਮਲ 'ਚ ਲਿਆ ਰਹੇ ਹਾਂ।
ਆਇਡੈਂਟੀਫਾਈ ਕੀਤਾ?
FIR ਦਰਜ ਕਰਨ ਦੀ ਵੀ ਜਿਹੜੀ ਹੈ ਗੱਲ ਮੰਗ।
ਉਹਦੇ ਬਾਰੇ ਜਿਹੜਾ ਹੈਗਾ ਮੈਂ ਅਜੇ ਕੁਝ ਨਹੀਂ ਕਹਿ ਸਕਦਾ। FIR ਦਰਜ ਜਿਹੜੀ ਹੈਗੀ ਕਿਹਦੇ ਬਾਰੇ ਹੋਣੀ, ਕੀ ਨਹੀਂ ਹੈਗੀ ਆ, ਉਹ ਜਿਹੜੀ ਅਸੀਂ ਉਹ ਪਰਿਵਾਰ ਨੂੰ ਅਸੀਂ ਬੁਲਾ ਕੇ ਦੁਬਾਰਾ ਉਸ ਚੀਜ਼ ਬਾਰੇ ਅਸੀਂ
ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ?
ਇਸ ਸੰਬੰਧੀ ਜਿਹੜਾ ਹੈਗਾ ਤੁਹਾਨੂੰ ਵੀ ਦੱਸਿਆ ਵੀ ਅਸੀਂ ਡਿਸਮਿਸ ਕੀਤਾ ਹੈਗਾ, ਪਰ ਪਰਿਵਾਰ ਨਾਲ ਅਸੀਂ ਇਨ ਟੱਚ ਹੈਗੇ ਆ ਔਰ ਪਰਿਵਾਰ ਦੇ ਨਾਲ ਹੈਗੇ ਆ। ਅੱਜ ਉਸ ਛੋਟੀ ਬੱਚੀ ਦਾ ਜਿਹੜਾ ਹੈਗਾ ਅੱਜ ਭੋਗ ਹੈਗਾ ਤੇ ਉੱਥੇ ਵੀ ਸਾਡੇ ਜਿਹੜੇ ਸੀਨੀਅਰ ਅਫਸਰ ਹੈਗੇ ਆ ਉਹ ਜਾ ਰਹੇ।
ਆਇਡੈਂਟੀਫਾਈ ਕੀਤਾ, ਮੰਗਤ ਰਾਮ ਨਾਲ ਗੱਲਬਾਤ ਕੀਤੀ ਕਿ ਅੰਦਰ ਜਾ ਕੇ ਚਾਹ ਵਗੈਰਾ ਪੀਤੀ, ਕਿਉਂ ਇਦਾਂ ਕੀਤਾ ਇਸ?
ਕਿਉਂਕਿ ਰਾਜਨੀਤਿਕ
ਤੁਹਾਨੂੰ ਇਹ ਦੱਸਿਆ।
ਰਾਜਨੀਤੀ ਲੋਕ ਕਹਿ ਰਹੇ ਕਿ ਅਗਰ ਜੇ ਮੰਗਤ ਰਾਮ ਕਾਰਵਾਈ ਕਰਦਾ, ਸ਼ਾਇਦ ਬੱਚੀ ਜਿੰਦੀ ਹੁੰਦੀ, ਬੱਚੀ ਬਚ ਸਕਦੀ ਸੀ।
ਤੁਹਾਨੂੰ ਦੱਸਿਆ ਨਾ ਜੀ, ਜਿਹੜੀ ਅਸੀਂ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਦੋਂ ਡੂੰਘਾਈ ਨਾਲ ਜਾਂਚ ਕਰਕੇ ਉਸ ਤੋਂ ਬਾਅਦ ਹੀ ਇਹਨੂੰ ਮਹਿਕਮੇ ਤੋਂ ਜਿਹੜਾ ਹੈਗਾ।